ਜਿਵੇਂ ਕਿ ਕੈਪਟਨ ਸਰਕਾਰ ਵੱਲੋਂ ਕਿਸਾਨੀ ਨੂੰ ਬਚਾਉਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਕੁਝ ਸਰਕਾਰੀ ਮਹਿਕਮੇ ਦੀਆਂ ਅਣਗਹਿਲੀਆਂ ਕਾਰਨ ਕਿਸਾਨਾਂ ਦਾ ਜੀਣਾ ਦੁੱਭਰ ਹੋਇਆ ਪਿਆ। ਤਾਜ਼ਾ ਮਾਮਲਾ ਜ਼ਿਲ੍ਹਾ Tarn Taran ਦੇ ਪਿੰਡ ਅਲਾਵਲਪੁਰ ਤੋਂ ਸਾਹਮਣੇ ਆਇਆ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬਚਿੱਤਰ ਸਿੰਘ ਨੇ ਸਾਰੀ ਗੱਲਬਾਤ ਸਾਂਝੀ ਕੀਤੀ।
ਗੱਲਬਾਤ ਹੋਈ ਆ ਵੀ 6 ਤਰੀਕ ਨੂੰ ਟਰਾਂਸਫਾਰਮ ਨਵਾਂ ਚੜਾਇਆ ਜੀ ਤੇ 7 ਤਰੀਕ ਨੂੰ ਐਸਡੀਓ ਸਾਹਿਬ ਆਏ ਆ ਭਾਰੀ ਪੁਲਿਸ ਫੋਰਸ ਦੇ ਨਾਲ ਲੈ ਕੇ, ਆਪਣੇ ਬਿਜਲੀ ਮਹਿਕਮੇ ਦੇ ਅਧਿਕਾਰੀ ਨਾਲ ਲੈ ਕੇ, ਤੇ ਸਾਡਾ ਜਿਹੜਾ ਕਨੈਕਸ਼ਨ ਹੈ ਉਹ ਕੱਟ ਕੇ ਤਾਰਾਂ ਲੈ ਗਏ ਆ ਜੀ। ਤੇ ਉਹਨਾਂ ਪੁੱਛਿਆ, ਕਹਿੰਦੇ ਕਿ ਵੀ ਇੱਥੇ ਅਰਥ ਵੀ ਲੋੜ ਨਹੀਂ ਹੈ ਬੰਬੀ ਕਿਸੇ ਨੂੰ, ਤੇ ਅਰਥ ਵਾਲੀ ਤਾਰ ਵੀ ਲਾਟਤੀ ਆ, ਬਾਕੀ ਕਰੰਟ ਵਾਲੇ ਤਾਰਾਂ ਉਹ ਵੀ ਕੱਟ ਕੇ ਲੈ ਗਏ ਆ। ਭਾਰੀ ਪੁਲਿਸ ਪ੍ਰਸ਼ਾਸਨ ਦਾ ਸਾਡੇ ਤੇ ਦਬਾਅ ਬਣਾ ਕੇ, ਤੇ ਪੁਲਿਸ ਨੇ ਕਿਹਾ ਵੀ ਜੇ ਤੁਸੀਂ ਬਾਹਰੋਂ ਤਾਰਾਂ ਲਾਉਣ ਦੀ ਕੋਸ਼ਿਸ਼ ਕੀਤੀ ਤੇ ਤੁਹਾਡੇ ਤੇ ਪਰਚਾ ਕੱਟ ਦਿੱਤਾ ਜਾਊਗਾ। ਤੇ ਐਸਡੀਓ ਸਾਹਿਬ ਸਾਡੇ ਨਾਲ ਰੰਜਿਸ਼ ਰੱਖਣ ਡਿਆ ਜੀ, ਉਹ ਆਪਣਾ ਇਹਦੇ ਖਿਲਾਫ ਜਿਹੜਾ ਸੈਸ਼ਨ ਜੱਜ ਦੇ ਆਪਾਂ ਚੱਲਦੇ ਸਟੇ ਲਿਆ ਜੀ, ਇਹਨਾਂ ਦੇ ਖਿਲਾਫ ਕੇਸ ਪਾਇਆ ਹੋਇਆ ਇਹਨਾਂ ਤੇ, ਤੇ ਸਟੇ ਦੀ ਰੰਜਿਸ਼ ਕਾਰਨ ਹੀ ਆਪਣੇ ਨਾਲ ਸਾਰਾ ਕੁਝ ਦਬਾਅ ਬਣਾਉਣ।
ਕੀ ਨਾਂ ਜੀ ਐਸਡੀਓ ਸਾਹਿਬ ਦਾ?
ਇੱਥੇ ਅਮਨ ਅਰੋੜਾ ਜੀ, ਇਹ Tarn Taran ਦੇ ਫੋਕਲ ਪੁਆਇੰਟ ਦੇ ਨੇ ਜੀ।
ਕਿੱਥੋਂ ਦੇ ਨੇ? ਤੇ ਕਿੰਨੇ ਕੁ ਸਮੇਂ ਤੋਂ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਨੂੰ ਤਕਰੀਬਨ 1 ਸਾਲ ਤੋਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣ ਡਿਆ ਜੀ। ਪਹਿਲਾਂ ਨਜਾਇਜ਼ ਨਾਲ ਸਾਨੂੰ ਜੁਰਮਾਨਾ ਪਾਤਾ ਜੀ, ਸਾਡੀਆਂ ਨਵੀਆਂ ਸਾਰੀਆਂ ਦੁਕਾਨਾਂ ਸੀ ਉੱਥੇ ਜੁਰਮਾਨਾ ਪਾਤਾ। ਫਿਰ ਜਦੋਂ ਜੱਜ ਸਾਹਿਬ ਦੇ ਅਸੀਂ ਬੇਨਤੀ ਕੀਤੀ, ਉੱਥੇ ਜਾ ਕੇ ਜਦੋਂ ਅਸੀਂ ਕੇਸ ਇਹਨਾਂ ਦੇ ਪਾਇਆ ਵਾ ਜੀ, ਤਾਂ ਜੱਜ ਸਾਹਿਬ ਨੇ ਸੱਦਿਆ ਵਾ। ਉਸ ਤੋਂ ਬਾਅਦ ਇਹਨਾਂ ਨੂੰ ਇਹੋ ਰੰਜਿਸ਼ ਨਾਲ ਰੱਖੀ ਵੀ ਸਾਡੇ ਉਲਟੇ ਨਾਲ ਵੀ ਸੈਸ਼ਨ ਜੱਜ 'ਚ ਕੇਸ ਕਿਉਂ ਪਾਤਾ ਜੀ, ਤੇ ਤਰੀਕਾਂ ਭੁਗਤਣ ਤੋਂ ਹੁਣ ਚਾਲੂ ਹੋਏ ਫਿਰਦੇ ਆ ਜੀ।
ਤੇ ਮਸਲਾ ਮੇਨ ਹੈ ਕੀ ਆ, ਕਾਰਨ ਕੀ ਆ? ਕੋਈ ਟਰਾਂਸਫਾਰਮਰ ਦਾ ਮਸਲਾ ਹੈਗਾ? ਕੀ ਗੱਲਬਾਤ ਕੀ ਹੋਈ ਸੀਗੀ?
ਟਰਾਂਸਫਾਰਮ ਵੀ ਜੀ ਇਹਨਾਂ 18 ਤਰੀਕ ਨੂੰ ਸਾਡੇ ਹਲ ਜਿਹੜੇ ਨਾਲ ਦੂਸਰੇ ਵਿੱਚ ਵਿਚੋਲੜੇ ਨੇ, ਉਹਨਾਂ ਨੇ ਟਰਾਂਸਫਾਰਮ ਨੂੰ ਨਾ ਜੀ ਆਮਸਲਾ ਹੋ ਕੇ ਤੇ ਸਾੜ ਦਿੱਤਾ ਸੀ। ਤਾਂ ਅਸੀਂ ਉਹਦਾ ਵਾਸਤੇ ਵੀ ਦਰਖਾਸਤ ਦਿੱਤੀ ਐਸਡੀਓ ਸਾਹਿਬ ਨੂੰ ਵੀ ਸਰ ਜੀ ਇੱਥੇ ਕਾਰਵਾਈ ਕਰੋ ਪਹਿਲਾਂ ਇਹਨੂੰ ਬਦਲਣ ਤੋਂ ਪਹਿਲਾਂ। ਤੇ ਇਹਦੀ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੇ ਜਿਹੜਾ ਵਾ ਐਤਵਾਰ ਟਰਾਂਸਫਾਰਮ ਲਵਾਤਾ, ਐਤਵਾਰ ਟਰਾਂਸਫਾਰਮ ਚਾੜਤਾ। ਤੇ ਉਹਨਾਂ ਮੌਕਾ ਵੇਖਣ ਦੀ ਬਜਾਏ ਜਦੋਂ ਉਹਨਾਂ ਦੇ ਐਤਵਾਰ ਅਧਿਕਾਰੀ ਆਏ ਸੋਮਵਾਰ, ਤਾਂ ਅਸੀਂ ਸੋਮਵਾਰ ਉਹਨਾਂ ਨੂੰ ਕਿਹਾ ਵੀ ਇਹ ਆਣ ਕੇ ਮੌਕਾ ਵੇਖਿਆ ਜਾਵੇ ਤੇ ਐਸਡੀਓ ਸਾਹਿਬ ਨੂੰ ਸੱਦੋ। ਉਹਨਾਂ ਨੇ ਜਦੋਂ ਐਸਡੀਓ ਸਾਹਿਬ ਨੂੰ ਕਿਹਾ ਮੌਕਾ ਵੇਖਣਾ, ਉਹ ਤੇ ਇਹ ਭਾਰੀ ਪੁਲਿਸ ਦੇ ਫੋਰਸ ਲੈ ਕੇ ਨਾਲ ਆ ਗਏ ਆ। ਤੇ ਇਹਨਾਂ ਆਉਂਦਿਆਂ ਸਾਰੀ ਸਾਡੇ ਤੋਂ ਇਹੋ ਕਿਹਾ ਵਾ ਵੀ ਇਹਨਾਂ ਦੇ ਸਾਡਾ ਜਿਹੜਾ ਜੈਂਪਰ ਜੁੰਪਰ ਕੱਟ ਕੇ ਤੇ ਇਹਨਾਂ ਸਾਡਾ ਕਨੈਕਸ਼ਨ ਕੱਟ ਦਿੱਤਾ ਜੀ। ਤੇ ਬਾਕੀ ਸਾਰਿਆਂ ਦੀ ਜਿਹੜੀਆਂ ਮੋਟਰਾਂ ਵਾ ਪੰਜ ਭੈਣਾਂ ਦੀਆਂ ਉਹ ਚੱਲਣ ਡਈਆਂ ਵਾ। ਸਾਡੇ ਪੱਠੇ ਸੜ ਗਏ ਆ, ਪਨੀਰੀ ਸਾਡੀ ਸੜ ਗਈ ਆ ਤੇ ਸਾਡਾ ਘਰ ਦਾ ਨੁਕਸਾਨ ਹੋ ਗਿਆ, ਮਾਲ ਡੰਗਰ ਦਾ ਸਾਡਾ ਤਾਂ ਜਿਹੜਾ ਪਾਣੀ ਤੋਂ ਤਿਹਾਏ ਮਰਨ ਡਏ ਆ। ਤੇ ਬੈਕ ਤੇ ਬਿਜਲੀ 24 ਘੰਟੇ ਬਿਜਲੀ ਜਿਹੜੀ ਪੂਰੀ ਨਹੀਂ ਪਹੁੰਚਦੀ, ਤਾਂ ਅਸੀਂ ਚਲੋ ਇਹ ਫੁੱਲ ਬੱਤੀ ਦੇ ਸਹਾਇਤਾ ਲੈ ਕੇ ਤੇ ਆਪਣੇ ਮਾਲ ਡੰਗਰ ਨੂੰ ਪਾਣੀ ਡਾਉਣੇ ਹਾਂ ਜੀ।
ਤੁਹਾਡੇ ਵੱਲੋਂ SOCIAL MEDIA ਤੇ ਕੋਈ ਇੱਕ ਵੀਡੀਓ ਵੀ ਵਾਇਰਲ ਕੀਤੀ ਗਈ ਆ, ਕੀ ਕਾਰਨ ਸੀਗਾ ਵੀਡੀਓ ਵਾਇਰਲ ਕਰਨ ਦਾ?
ਵੀ ਜੀ ਵੀਡੀਓ ਕਰਨ ਦਾ ਇਹ ਕਿ ਸਾਡਾ ਹੋਰ ਕੋਈ ਚਾਰਾ ਨਹੀਂ ਸੀ, ਇਸ ਕਰਕੇ ਅਸੀਂ ਆਪਣੀ ਵੀਡੀਓ ਬਣਾ ਕੇ Facebook ਤੇ ਪਾਈ ਸੀ ਵੀ ਸ਼ਾਇਦ ਸਰਕਾਰ ਤੱਕ ਗਾੜੀ ਜਾਵੇ ਜਿਹੜੀ ਆਵਾਜ਼ ਆ ਤੇ ਸਾਡਾ ਕੋਈ ਸਹਾਇਤਾ ਹੋ ਸਕੇ।
ਇਹਦੇ ਬਾਰੇ ਜੋ ਪਤਾ ਲੱਗਾ ਵਾ, ਉੱਥੇ ਕੋਈ ਉਹਨਾਂ ਦਾ ਪਹਿਲਾਂ ਕੋਈ ਫਾਲਟ ਪਿਆ ਇਸ ਕਰਕੇ ਜਾਂ ਕੋਈ ਉਹਨਾਂ ਦੀ ਆਪਸ ਦੇ ਵਿੱਚ ਗਰੁੱਪਬਾਜੀ ਹੋਣ ਕਰਕੇ ਟਰਾਂਸਫਾਰਮਰ ਫਿਊਜ਼ ਫਾਈ ਉੱਡੇ ਸੀ ਉਹਦੇ। ਜਦੋਂ ਮੈਂ ਇਹਨਾਂ ਨੂੰ ਕੰਪਲੇਂਟ ਮਿਲੀ ਆ ਐਸਟੀਓ ਨੂੰ, ਇਹਨਾਂ ਨੇ ਭੇਜਿਆ ਆਪਣੇ ਬੰਦੇ, ਇਹਨਾਂ ਬੰਦੇ ਭੇਜੇ ਗਏ ਤੇ ਉਹ ਇਹਨਾਂ ਨੇ ਕਿਹਾ ਵੀ ਬਾਅਦ 'ਚ ਉਹਨਾਂ ਬੰਦਿਆਂ ਸਾਡਿਆਂ ਨੂੰ ਬੰਧਕ ਬਣਾ ਲਿਆ ਗਿਆ ਸੀ ਉਹਨਾਂ ਨੂੰ, ਜਿਸ ਨੂੰ ਛੁਡਾਉਣ ਲਈ ਉਹਨਾਂ ਨੂੰ ਪੁਲਿਸ ਫੋਰਸ ਨਾਲ ਖੜਨੀ ਪਈ ਸੀ।
ਠੀਕ। ਹਾਂਜੀ।
Tarn Taran ਤੋਂ ਜਗਜੀਤ ਸਿੰਘ ਡੱਲ ਦੀ ਰਿਪੋਰਟ, SMZ News.